ਸਿੱਟਦੀਆਂ ਵਾਲੀਆਂ, ਵਗਦੀ ਨਦੀ ਦੇ ਵਿੱਚ ਸਿੱਟਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਜਿਨ੍ਹਾਂ ਪੁੱਤਾਂ ਵਾਂਗੂ ਪਾਲੀਆਂ।
ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਆ ਗਈ ਹੌਸਲੇ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ,
ਆ ਗਈ ਹੌਸਲੇ ਵਾਲੀ ਆਪੇ ਨੱਚ ਲੂਗੀ, ਆ ਗਈ ਹੌਸਲੇ ਵਾਲੀ। ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ,
ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ, ਗਿੱਧਾ ਹਾਰ ਗਿਆ।
ਲਿਆ ਦਿਓ ਰਾਤ ਨੂੰ ਅੱਡ ਕਰ ਦੇਵਾਂ, ਲਿਆ ਦਿਓ ਰਾਤ ਨੂੰ ਅੱਡ ਕੇ ਦੇਵਾਂ, ਦੇ ਕੇ ਸੇਰ ਪੰਜੀਰੀ ਤੂੰ ਅੱਡ ਹੋ ਗਿਆ ਵੇ।
ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ
ਹੋ ਗਿਆ ਵੇ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ।
ਆਪਾਂ ਦੋਵਾਂ ਨੂੰ ਅੱਡ ਕਰ ਦਿੱਤਾ, ਦੇ ਕੇ ਸੇਰ ਕ ਆਟਾ, ਬੇਨਿਤ ਕੌਣ ਲੜੇ, ਕੌਣ ਪਟਾਵੇ ਚਾਟਾ, ਬੇਨਿਤ ਕੌਣ ਲੜੇ, ਕੌਣ ਪਟਾਵੇ ਚਾਟਾ, ਬੇਨਿਤ ਕੌਣ ਲੜੇ,
ਕੌਣ ਪਟਾਵੇ ਚਾਟਾ। ਉਰਲੇ ਬਾਜ਼ਾਰ ਮੇਰਾ ਟਿੱਕਾ ਨੀ ਕਰੇਂਦਾ, ਪਰਲੇ ਬਾਜ਼ਾਰ ਮੇਰੇ ਦਮ ਗਾਜਰੇ, ਅੱਡ ਹੋਊਗੀ ਜਠਾਣੀ ਤੇਰੇ ਲੈ ਕੇ ਬਦਲੇ, ਅੱਡ ਹੋਊਗੀ ਜਠਾਣੀ ਤੇਰੇ ਲੈ ਕੇ ਬਦਲੇ, ਅੱਡ ਹੋਊਗੀ ਜਠਾਣੀ ਤੇਰੇ ਲੈ ਕੇ ਬਦਲੇ, ਅੱਡ ਹੋਊਗੀ ਜਠਾਣੀ ਤੇਰੇ ਲੈ ਕੇ ਬਦਲੇ।
ਕੱਢ ਗਡੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ।
ਬੱਲੇ ਬੱਲੇ।
ਘੜੋਲੀ ਵੱਜਦੀ, ਘੜਾ ਵੱਜਦਾ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ। ਸੱਸ ਲੜਦੀ ਸਹੁਰਾ ਲੜਦਾ, ਸੱਸ ਲੜਦੀ ਸਹੁਰਾ ਲੜਦਾ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਜੇਠ ਲੜਦਾ ਜਠਾਣੀ ਲੜਦੀ, ਜੇਠ ਲੜਦਾ ਜਠਾਣੀ ਲੜਦੀ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਦੇ ਮੈਨੂੰ ਵੀ ਲੜਦੀ ਸੁਣ ਮੁੰਡਿਆ। ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, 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 ਕਿਤੇ ਗਾਗਰ ਵੱਜਦੀ ਸੁਣ ਮੁੰਡਿਆ।
ਨੀ ਹਰਾ ਪਾਉਣਾ ਨੀ ਚਿੱਟਾ ਪਾਉਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਭੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਕੇ ਵੀਰ ਕੇ ਵੇ, ਅੱਖਾਂ ਜਾਲੜੀਆਂ ਕੁੰਡ ਚੀਰ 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 ਕੇ ਵੇ, ਅੱਖਾਂ ਜਾ।
ਪੰਜ ਪੌੜੀਆਂ ਚਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੰਜ ਪੌੜੀਆਂ ਚਵਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ।
ਤਿੱਖਾ ਨੱਕ ਚਮਕਦਾ ਕੋਕਾ, ਤਿੱਖਾ ਨੱਕ ਚਮਕਦਾ ਕੋਕਾ, ਝੁਮਕੇ ਲੈਣ ਹੁਲਾਰੇ ਨੱਚਦੀ ਮੇਲਣ ਦੇ, ਪੈਂਦੇ ਨੇ ਝੁਮਕਾਰੇ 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 ਨੱਚਦੀ ਮੇਲਣ ਦੇ।
ਜੋੜੀਆਂ ਹੁਣ ਬਣੀਆਂ,
ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ। ਜੇਠ ਜਠਾਣੀ ਚਾਸੀ ਪੀਂਦੇ, ਜੇਠ ਜਠਾਣੀ ਚਾਸੀ ਪੀਂਦੇ, ਪੀਂਦੇ ਪੀਂਦੇ ਲੜ ਪੈਣੀ ਉੱਥੇ ਕੋਲੀ ਤੇ ਚੱਕੋ ਬੋਲੀ
ਖੜਕੇ ਨੀ ਉੱਥੇ, ਕੋਲੀ ਤੇ ਗੜਵੀ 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 ਖੜਕੇ ਨੀ ਉੱਥੇ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀਓ ਲੈ ਗਿਆ ਕਾਲਜਾ ਰੁੱਗ ਭਰ। ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਸਰਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ।
ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਜਦ ਮੈਂ ਪਾ ਲਿਆ ਖੱਟਾ, ਜੇਠ ਦੀ ਨਜ਼ਰ ਬੁਰੀ। ਸਾਡਾ ਮਰ ਗਿਆ ਕੱਟਾ, ਜੇਠ ਦੀ ਨਜ਼ਰ ਬੁਰੀ। ਸਾਡਾ ਮਰ ਗਿਆ ਕੱਟਾ, ਜੇਠ ਦੀ ਨਜ਼ਰ ਬੁਰੀ। ਸਾਡਾ ਮਰ ਗਿਆ।
ਅੱਜ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਕਿਹਾ ਅੱਜ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ। ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ। ਓ ਮੈਨੂੰ ਚੁੱਪ ਵੇਖ ਕੇ ਵੀ ਫੇਰ ਨਾ ਟਲਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਵੀ ਫੇਰ ਵੀ ਟਲਿਆ ਵਾਹਿਗੁਰੂ ਕਹਿ ਕੇ। ਮੈਂ ਫੇਰ ਵੀ ਫੇਰ ਤੁਹਾਡਾ ਜੀਜਾ ਨੀ ਜੁੰਡਿਓ ਫੜਿਆ ਵਾਹਿਗੁਰੂ ਕਹਿ ਕੇ। ਮੈਂ ਫੇਰ ਤੁਹਾਡਾ ਜੀਜਾ ਨੀ ਜੁੰਡਿਓ ਫੜਿਆ ਵਾਹਿਗੁਰੂ ਕਹਿ ਕੇ। ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਕਰੀਆਂ ਵਾਹਿਗੁਰੂ ਕਹਿ ਕੇ। ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਕਰੀਆਂ ਵਾਹਿਗੁਰੂ ਕਹਿ ਕੇ। ਫੇਰ ਕਦੇ ਜੀਜਾ ਜੀ ਨਾ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਜੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਫੇਰ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਮੈਂ ਵੀ ਮੁਰਗਾ ਬਣਾ ਕੇ ਜੱਟ ਛੱਡਿਆ, ਜੱਟੀਆਂ ਮੈਂ ਮਾਲਵੇ ਦੀ। ਲਾਲ ਰੰਗ ਰੰਗਿਆ ਗੁਲਾਬੀ ਜਾਮਾ ਹੋ ਗਿਆ, ਉਹਨੇ ਮੰਗੀ ਸੌਰੀ ਸਾਡਾ ਰਾਜੀਨਾਮਾ ਹੋ ਗਿਆ। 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 ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ ਬੱਲੇ ਬੱਲੇ ਬੱਲੇ, ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ।
ਬੱਲੇ ਬੱਲੇ ਬਈ ਜੱਟੀ ਫੁੱਟਬਾਲ ਵਰਗੀ, ਬੱਲੇ ਬੱਲੇ ਬਈ ਜੱਟੀ ਫੁੱਟਬਾਲ ਵਰਗੀ।
ਸ਼ਾਵਾ ਸ਼ਾਵਾ ਬਈ ਜੱਟੀ ਫੁੱਟਬਾਲ ਵਰਗੀ, ਨਾਲੇ ਨੱਚਦੀ ਬੁੜਕਦੀ ਜਾਵੇ।
ਜੱਟੀ ਫੁੱਟਬਾਲ ਵਰਗੀ, ਨਾਲੇ ਨੱਚਦੀ ਬੁੜਕਦੀ ਜਾਵੇ। ਜੱਟੀ ਫੁੱਟਬਾਲ ਵਰਗੀ, ਨਾਲੇ ਨੱਚਦੀ ਬੁੜਕਦੀ ਜਾਵੇ। ਜੱਟੀ ਫੁੱਟਬਾਲ ਵਰਗੀ।
ਬੱਲੇ ਬੱਲੇ ਬਈ ਗੱਡੀ ਦਾ ਚਲਾਨ ਹੋ ਗਿਆ, ਸ਼ਾਵਾ ਸ਼ਾਵਾ ਬਈ ਗੱਡੀ ਦਾ ਚਲਾਨ ਹੋ ਗਿਆ। ਬੱਲੇ ਬੱਲੇ ਬਈ ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦਿਆਂ ਪੁਲਸੀਆ ਯਾਰਾ, ਗੱਡੀ ਦਾ ਚਲਾਨ ਹੋ ਗਿਆ।
ਤੇਰੇ ਹੁੰਦਿਆਂ ਪੁਲਸੀਆ ਯਾਰਾ, ਗੱਡੀ ਦਾ ਚਲਾਨ ਹੋ ਗਿਆ। ਤੇਰੇ ਹੁੰਦਿਆਂ ਪੁਲਸੀਆ ਯਾਰਾ।
ਤਾੜੀ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ ਮਾਵਾਂ ਧੀਆਂ ਇੱਕੋ ਜਿਹੀਆਂ।
ਤਾੜੀ ਮਾਰ ਕੇ ਗਿੱਧੇ ਦੇ ਵਿੱਚ ਵੜੀਆਂ
ਮਾਵਾਂ ਧੀਆਂ ਇੱਕੋ ਜਿਹੀਆਂ। ਤਾੜੀ ਮਾਰ ਕੇ ਗਿੱਧੇ ਦੇ ਵਿੱਚ
ਵੜੀਆਂ ਮਾਵਾਂ ਧੀਆਂ ਇੱਕੋ ਜਿਹੀਆਂ। ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ,
ਆਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟਿਆਂ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ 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 ਵੇ ਕਬੂਤਰਾ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।